ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ, ਤੇ ਗਿੱਲ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਲੱਭੀ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਮਿੱਤਰੋ ਤਿੰਨ, ਤਿੰਨਾਂ ਦੇ ਵਿੱਚ ਇੱਕ ਪਟਾਕਾ ਵੀਡੀਓ, ਇੱਕ ਆਫਰ ਵੀਡੀਓ ਆਊਗੀ ਤੁਹਾਡੇ ਲਈ। ਜੁੜੇ ਰਹੋ ਮਿੱਤਰੋ, ਤੁਹਾਨੂੰ ਝੋਟੀ ਉਹ ਭਾਅ ਦੇ ਵਿੱਚ ਦਵਾ ਦੇਣੀ ਜਿਹੜੇ ਭਾਅ ਦੇ ਵਿੱਚ ਤੁਸੀਂ ਤੋਕੜ ਗੱਭਣ ਕਰਕੇ ਵੀ ਵੀਹ ਹਜ਼ਾਰ ਵੱਧ ਵੇਚ ਸਕੋਗੇ। ਵੀ ਜਿੰਨੇ ਦੀ ਤੁਸੀਂ ਅੱਜ ਸੱਜਰ ਲਓਗੇ, ਉਦੋਂ ਤੁਸੀਂ ਵੀਹ ਹਜ਼ਾਰ ਰੁਪਈਆ ਵੱਧ ਤੋਕੜ ਗੱਭਣ ਕਰਕੇ ਵੇਚ ਸਕੋਗੇ। ਇਹੋ ਜਿਹੀ ਝੋਟੀ ਦਿਖਾਉਣੀ ਆ। ਮਾੜੀ ਜਿਹੀ ਦੀ ਝੋਟੀ ਦੀ ਝਾਤੀ ਮਰਾ ਦੇ ਇੱਕ ਵਾਰੀ, ਤਾਂ ਆਪਾਂ ਭਾਅ ਐਂਡ ਤੇ ਦੱਸਣਾ, ਨਹੀਂ ਤਾਂ ਇਹਨਾਂ ਨੇ ਗਾਵਾਂ ਵਾਲੀ ਵੀਡੀਓ ਨਹੀਂ ਦੇਖਣੀ। ਹਾਂ ਵੀ ਬਸ ਇਹਦਾ ਭਾਅ ਪੈਂਡਿੰਗ ਆ ਤੇ ਆ ਲਾਸਟ ਤੇ ਵਿਖਾਉਣੇ ਆ। ਜੋ ਪਹਿਲਾਂ ਗਾਵਾਂ ਵੇਖਦੇ ਆ। ਲੱਭੀ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ ਬਾਈ, ਵਧੀਆ, ਬਹੁਤ ਵਧੀਆ ਬਾਈ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਬਾਈ। ਅੱਜ ਜਾਨਵਰ ਕਿੰਨੇ ਆ ਵੀਰੇ ਆਪਣੇ ਕੋਲ?
ਤਿੰਨ ਆ ਬਾਈ ਆਪਣੇ ਕੋਲੇ।
ਠੀਕ ਹੈ। ਅੱਛਾ ਲੱਭੀ ਬਾਈ, ਪਹਿਲੇ ਨੰਬਰ ਤੇ ਜਿਹੜੀ ਗਾਂ ਆ, ਦੋ ਗਾਵਾਂ ਆਪਣੇ ਕੋਲੇ ਹਨਾ, ਘਰ ਦੀਆਂ ਹੀ ਆ ਦੋਵੇਂ, ਝੋਟੀ ਲੈ ਕੇ ਆਂਦੀ ਹੈ ਨਾ?
ਹਾਂਜੀ ਹਾਂ, ਦੋਵੇਂ ਘਰ ਦੀਆਂ ਇਹ। ਝੋਟੀ ਲਿਆਂਦੀ ਆ।
ਠੀਕ ਹੈ। ਅੱਛਾ ਗਾਂ ਬਾਰੇ ਦੱਸੀ ਪਹਿਲੇ ਨੰਬਰ ਤੇ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ, ਤੇ ਕਿੰਨੇ ਦਿਨ ਪਏ ਵੀਰੇ?
ਹਾਂ, ਇਹਦੇ ਦਸ ਦਿਨ ਪਏ ਵਾਲੇ।
ਦੱਸ ਦੇ ਕਿੰਨਾ ਦੁੱਧ ਚੋਂਦਾ ਰਿਹਾ ਵੀਰੇ ਇਹਦੇ ਥੱਲੋਂ?
ਦੁੱਧ ਇਹਦੇ ਅਠਾਰਾਂ ਕਿਲੋ ਚੋਂਦਾ ਰਿਹਾ ਬਾਈ।
ਠੀਕ ਆ ਵੱਡੇ ਬਾਈ, ਸੀਲ ਠੰਡੀ ਆਉਂਦੀ ਚੰਗੀ ਬਾਈ?
ਹਾਂ ਹਾਂ, ਜਮਾਂ ਐਨ ਜਾਣਾ ਪਾ ਕੇ ਜਾਂ ਮਰਜੀ ਬੁੜੀ।
ਠੀਕ ਹੈ। ਅੱਛਾ ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਇਹਦਾ ਸੱਠ ਹਜ਼ਾਰ ਆ ਬਾਈ।
ਸੱਠ ਹਜ਼ਾਰ ਰੁਪਇਆ ਮਾਨਤਨ ਹੋ ਜੂ ਵਿੱਚ ਵੀਰੇ?
ਮਾਨਤਾਨ ਕਰਦਾ ਇਹ ਵਿੱਚ।
ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ ਨੂੰ ਮਾੜਾ ਖੋਲੀ ਭਰਾ। ਲੈ ਵੀ ਮਿੱਤਰੋ ਸੱਠ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ ਤੁਹਾਡਾ। ਗਾਂ ਪੂਰੀ ਚੰਗੀ ਆ, ਦੇਖੋ ਕਿਹਨਾਂ ਦੇ ਕਰਮਾਂ ਵਾਲੀ। ਹਾਂ ਹੂੰ ਲੈ ਵੀ ਆਇਆ ਕਰਮਾਂ ਵਾਲੀਏ, ਓਕੇ ਆ ਜਾਵਾਂ। ਹੂੰ ਲੈ ਫਰਤੀਲੀ ਵਾਲੀ ਹੈ ਨਾ। ਹੂੰ ਇਹ ਬਣ ਜਾਂਦੀ ਆ, ਉਹ ਬੁੜੀਆਂ ਵੀ ਹੱਸਦੀਆਂ ਤੁਹਾਡੇ ਭਾਪੇ ਤੋਂ ਤਾਂ ਵੇਖ ਲਓ ਇਹਨਾਂ ਨੇ ਅੱਗੇ ਲਾ ਲਿਆ ਏ।
ਫਰਤੀਲੀ
ਹੈਂ ਹੈ ਪੁੱਤ। ਹਾਂ
ਇਹ ਵੀ ਖੋਲਣੀ ਆ।
ਅੱਛਾ ਦੱਸੀ ਬਾਈ ਲੱਭੀ ਵੀਰੇ ਕਿੰਨੇ ਦੀ ਦੇਣੀ ਮਾਨ ਤਾਨ ਨਾਲ?
ਅਠਵੰਜਾ ਹੀ ਦੇ ਦਿਆਂਗੇ ਯਾਰ।
ਠੀਕ ਹੈ। ਚੰਗੀ ਭਰ ਜਾਂਦੀ ਥੱਲੋਂ ਬਾਈ ਦੀਪ, ਥਾਣ ਵਿਖਾ ਦੇ ਨੇੜੇ ਕਰਕੇ ਬਾਈ।
ਮੈਂ ਨਾ ਪੂਰਾ ਲੇਵਾ ਭਰ ਕੇ
ਅੱਛਾ ਨਾਲ ਇੱਕ ਸ਼ਾਖ ਜੀ ਆ ਵੀਰੇ, ਓਕੇ ਆ ਨਾ ਜਾਵਾਂ?
ਇਹ ਨਹੀਂ ਚੱਲਦੀ ਬਾਈ। ਮੈਂ ਨਾ ਆਪਦੀ ਜਾਨ ਖਿੱਚ ਕੇ ਲੈ ਕੇ ਜਾਵੇ।
ਬਸ ਠੀਕ ਹੈ, ਓਕੇ ਵੀਰੇ। ਅੱਛਾ ਦੋ ਨੰਬਰ ਵਾਲੀ ਕਾਲੀ ਗਾ,
ਹਾਂ, ਇਹ ਇਹਦੇ ਬਾਈ ਇਹਦੇ ਹਫਤਾ ਰਹਿੰਦਾ।
ਇਹਦਾ ਹਫਤਾ ਰਹਿੰਦਾ।
ਹਾਂ,
ਇਹਦੇ ਇਹਦੇ ਕਿੰਨਾ ਦੁੱਧ ਦਿੱਤਾ ਹੋਇਆ ਲੱਭੀ ਵੀਰੇ?
ਇਹਨੇ ਵੀ ਅਠਾਰਾਂ ਹੀ ਚੋਂਦੇ ਰਹੇ ਇਹਦੇ ਥੱਲੋਂ ਵੀ।
ਕੱਢੀ ਬਾਹਰੋਂ ਤੋਰੀ ਵੀਰੇ ਇਹਨੂੰ ਵੀ। ਅੱਛਾ ਇਹ ਸੂਆ ਕਿੰਨਵਾਂ ਵੀਰੇ?
ਇਹ ਤੀਜਾ ਬਾਈ।
ਠੀਕ ਹੈ, ਭੈਣਾਂ ਹੀ ਲੱਗਦੀਆਂ ਦੋਵੇਂ
ਭੈਣਾ ਕਰ ਲਾ ਕਿਵੇਂ ਕਰ ਲਾ ਬਸ।
ਹਨਾ। ਲੈ ਥੱਲੋਂ ਇਹ ਵੀ ਬਹੁਤ ਬਣਦੀ ਹੋਣੀ ਬਾਈ।
ਹਾਂ, ਬਣਦੀ ਬਹੁਤ ਹੈ ਇਹ ਵੀ ਥੱਲੇ।
ਹੂੰ ਇਹ ਕਿੰਨੇ ਦੀ ਲੱਭੀ?
ਇਹਦਾ ਹੀ ਮੁੱਲ ਸੱਠ ਆ।
ਜੋੜਾ ਜਾਣ ਦਾ ਵੇਚਦਾ ਮੈਂ, ਹਾਂ ਨਾ ਹੀ ਕਰਨੀ।
ਵੇਚਦੇ ਬਾਅਦ ਵੇਚਣਾ ਵੀਡੀਓ।
ਲੈਣ ਵਾਲਿਆਂ ਨੂੰ ਬੇਨਤੀ ਹੈ ਵੀ ਬਾਅਦ ਚੋਂ ਮੇਰੇ ਲਾਏ ਪੈਸਿਆਂ ਤੋਂ ਬਾਈ ਘੱਟ ਨਾ ਕਿਹਾ ਜੇ। ਇੱਕ ਲੱਖ ਤੇ ਦਸ ਹਜ਼ਾਰ ਦਾ ਜੋੜਾ ਦੇਤਾ, ਠੀਕ ਆ ਬਾਈ।
ਠੀਕ ਆ ਬਾਈ।
ਪਚਵੰਜਾ ਪਚਵੰਜਾ ਵਾਲਾ ਭਾਅ ਕਰਤਾ। ਹੁਣ ਇੱਕ ਲੱਖ ਨੌ ਹਜ਼ਾਰ ਨੌ ਸੌ ਨੜਿਨਵੇਂ ਰੁਪਈਆਂ ਵਾਲਾ ਫੋਨ ਨਾ ਲਾਵੇ, ਇੱਕ ਲੱਖ ਨੌ ਹਜ਼ਾਰ ਨੌ ਸੌ ਨੜਿਨਵੇਂ ਨੜਿਨਵੇਂ ਪੈਸਿਆਂ ਵਾਲਾ ਵੀ ਫੋਨ ਨਾ ਲਾਵੇ ਬਾਈ। ਗੱਲ ਇਹ ਆ ਤੇ ਇਹ ਦੋਵੇਂ ਗਾਵਾਂ ਮਿਲ ਜਾਣਗੀਆਂ ਬਾਈ ਤੁਹਾਨੂੰ, ਜਮਾਂ ਜਾਇਜ਼ ਲੈਤੀਆਂ ਬਾਈ। ਹੁਣ ਤਾਂ ਕਸਾਈ ਕਰਿਆ ਜੇ, ਕਿਉਂਕਿ ਹੁਣ ਆ ਜਾਓ ਪਟਾਕੇ ਤੇ, ਪਟਾਕਾ ਬਾਹਰ ਕੱਢ ਕੇ ਲੈ ਜਿਹੜਾ ਆਪਾਂ ਕਰਨਾ ਆਹ ਧਮਾਕਾ ਹੀ ਕਰਨਾ, ਯਕੀਨ ਕਰਿਓ ਬਾਈ।
ਹੱਸਦੇ ਦੇਖਦੇ ਵਸਦੇ ਰਹਿ ਜਾਓਗੇ। ਤੁਸੀਂ ਕਹਿਣਾ ਵੀ ਲੱਬੀ ਨੂੰ ਅੱਜ ਕੀ ਹੋ ਗਿਆ। ਗੱਲ ਕੁਛ ਨਹੀਂ, ਲੱਬੀ ਆਂਦਾ ਵੀਡੀਓ ਪਾਉਣੀ ਆ ਪਹਿਲੀ ਤੇ ਫਿਰ ਇਹ ਤੋਂ ਬਾਅਦ ਪਾਇਆ ਕਰਾਂਗੇ ਆਪਾਂ ਡੇਲੀ। ਕਹਿੰਦਾ ਵੀ ਸਾਬਿਆ ਇਹੋ ਜਿਹੇ ਭਾਈ ਕੱਢ ਕੱਢ ਕੇ ਲਿਆਉਣੇ ਜਿਹੜੇ ਯਾਦ ਕਰਨਗੇ ਲੋਕ। ਆਹ ਕੱਟੀ ਮਿੱਤਰੋ, ਠੀਕ ਆ। ਹਾਂ, ਸੂਣ ਵਾਲੀ ਆ ਬਈ, ਦਿਨ ਤਾਂ ਲੈ ਜੂਗੀ ਹਜੇ ਕਰਮ ਵਾਲੀ ਹਫਤਾ ਲਿਆ ਬਈ। ਗੋਲ ਮਟੋਲ ਆ, ਸਿੰਗ ਮੂੰਹ ਮੱਥੇ ਦੀ, ਥਣ ਨੇੜੇ ਕਰਕੇ ਦਿਖਾ ਦਿੰਦੇ ਆ, ਦੇਖਣ ਦੇ ਵਿੱਚ ਛੋਟਾ ਲੱਗਦਾ ਪਰ ਥਣ ਕੱਢੂਗੀ ਬਹੁਤ ਚੰਗਾ ਬਈ। ਤੇ ਕੱਢੂ ਝੋਟੀ ਥਣਾਂ ਵਾਲੀ, ਜਿਹੜੀ ਥਣ ਉਹ ਨਹੀਂ ਕੱਢਦੀ ਹੁੰਦੀ ਜਿਹੜੀ ਪੋਟੇ 'ਚ ਲੁਕਾਉਂਦੀ ਹੋਵੇ। ਇੱਥੇ ਰੋਕ, ਇੱਥੇ ਲੱਬੀ, ਇੱਧਰ ਲਿਆ ਲੱਬੀ ਗਾਂ ਵਾਲੇ ਪਾਸੇ ਮੇਰੇ ਕੋਲ ਇੱਧਰ ਲਿਆ ਮਾੜਾ। ਮੈਨੂੰ ਇਹਦਾ ਰੇਟ ਬੜਾ ਜਾਇਜ਼ ਆ ਯਾਰ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ ਅੱਜ ਯਾਰ, ਕਿਉਂਕਿ ਮੈਂ ਲੈ ਨਹੀਂ ਨਾ ਸਕਦਾ, ਮੇਰੇ ਕਿੱਲੇ ਬੁੱਕ ਪਏ ਘਰੇ। ਹਾਂ ਕਰੋ ਬਈ। ਹਾਂ ਲੱਬੀ, ਕਿੰਨੇ ਦੀ ਵੀਰੇ?
ਪਝੱਤਰ ਹਜ਼ਾਰ ਦੀ ਦੇ ਦਿਆਂਗੇ ਬਾਈ ਯਾਰ, ਮਾਨ ਤਾਨ ਵਿੱਚੋਂ ਕਰ ਦਿਆਂਗੇ, ਆਏ ਬੰਦੇ ਦਾ ਕਰ ਦਿਆਂਗੇ, ਕੋਈ ਗੱਲ ਨਹੀਂ।
ਮਾਨ ਤਾਨ ਕਿੰਨਾ? ਮੈਂ ਵੇਚਦਾ
ਤੂੰ ਵੇਚ ਦੇ, ਮਾਂ ਬਾਹਲਾ ਨਾ ਕਰੀ ਮੇਰਾ ਬਾਈ, ਮੈਂ ਜਮਾਂ ਜਾਇਜ਼ ਹੀ ਮੁੱਲ ਉਹੋ ਜਿਹਾ ਹੀ ਕੀਤਾ ਬਾ ਮੰਨ ਕੇ ਜਾ।
ਮਾਰਦਾ ਨਹੀਂ ਤੈਨੂੰ। ਚੱਲ ਹਜ਼ਾਰ ਪੰਜ ਸੌ ਛੋੜ ਕਰਦੀ ਕਿਹੜੀ ਆ, ਮੈਂ ਦੋ ਹਜ਼ਾਰ ਚੀਜ਼ ਕਿਵੇਂ ਸੈੱਟ ਲੱਗਿਆ ਦੇ ਦੇ, ਠੀਕ ਹੈ।
ਕਰ ਦਿਆਂਗੇ, ਕੋਈ ਗੱਲ ਨਹੀਂ, ਕਰ ਦਿਆਂਗੇ, ਕੋਈ ਗੱਲ ਨਹੀਂ।
ਪੰਜਾਹ ਕਿਲੋਮੀਟਰ ਘੇਰੇ 'ਚ ਯਾਰ ਪਝੱਤਰ ਹਜ਼ਾਰ 'ਚ ਪਹੁੰਚ ਫਰੀ, ਠੀਕ ਆ।
ਠੀਕ ਆ ਬਸ, ਠੀਕ ਆ।
ਮੈਂ ਤਾਂ ਤੂੰ ਛਡਾਉਂਦਾ ਹੀ ਨਹੀਂ ਕੁਝ। ਲੈ ਬਾਈ ਹੁਣ ਦੱਸੋ ਕੀ ਕਹਿੰਦੀ ਆ ਕੱਟੀ ਫਿਰ? ਕਰਦਾ ਨਾ ਜੀ ਖਰੀਦਣ ਨੂੰ, ਜੇ ਚ ਪੈਸੇ ਨਹੀਂ ਗਵਾਂਢੀਆਂ ਤੋਂ ਫੜ ਲਿਆਓ, ਕੋਈ ਗੱਲ ਨਹੀਂ। ਹਾਂ, ਦੋਧੀ ਨਾਲ ਕਰ ਲਓ ਗਿੱਟ ਮਿੱਟ, ਕੋਈ ਗੱਲ ਨਹੀਂ। ਹਾਂ ਆ ਲੱਬੀ ਨੰਬਰ ਦਈ ਬਾਈ ਮੇਰਾ ਨੰਬਰ ਦੱਸੀ ਨੰਬਰ।
ਨੰਬਰ ਅਠਾਨਵੇਂ ਇਕਵੰਜਾ ਅਠਵੰਜਾ ਅੱਠ ਸੌ ਚੌਵੀ।
ਹਾਂ, ਅਠਾਨਵੇਂ ਇੱਕ ਉਣੰਜਾ ਅਠਵੰਜਾ ਅੱਠ ਸੌ ਚੌਵੀ ਹੈ ਨਾ?
ਹਾਂ।
ਅਠਾਨਵੇਂ ਇੱਕ ਉਣੰਜਾ ਤੇ ਅਠਵੰਜਾ ਅੱਠ ਸੌ ਚੌਵੀ। ਤਿੰਨ ਜਾਨਵਰ, ਪਿੰਡ ਗਿੱਲ, ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ। ਲੱਬੀ ਬਾਈ ਦਾ ਨੰਬਰ ਸਕਰੀਨ ਦੇ ਉੱਤੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।